ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਪਾਠ ਪੰਜਾਬ ਦੇ ਲੋਕਾਂ ਨੂੰ ਪੜ੍ਹਾਇਆ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਠਾ ਪੈ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਹਰ ਸਟੇਜ ਉੱਤੋਂ ਕਹਿੰਦੇ ਹੁੰਦੇ ਸੀ, ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਸੀ, ਵੀ ਭਾਈ ਜਿਹੜੀ ਵੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਂਦੀ ਹੈ, ਉਹਨਾਂ ਵਿਧਾਇਕਾਂ ਅਤੇ ਮੰਤਰੀਆਂ ਕੋਲੋਂ ਸਵਾਲ ਪੁੱਛਣਾ ਤੁਹਾਡੀ ਜਿਹੜੀ ਡਿਊਟੀ ਹੈ, ਉਹਨਾਂ ਨੂੰ ਤੁਸੀਂ ਸਵਾਲ ਜਵਾਬ ਕਰਿਆ ਕਰੋ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਪਾਠ ਪੰਜਾਬ ਦੇ ਲੋਕਾਂ ਨੂੰ ਪੜ੍ਹਾਇਆ, ਉਸ ਦੇ ਵਿੱਚ ਕਸੂਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਵੀ ਫਸ ਗਏ ਨੇ। ਇੱਕ ਪਾਸੇ ਜਿੱਥੇ ਵੱਡੇ ਪੱਧਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਵਿਧਾਇਕਾਂ ਮੰਤਰੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਖਾਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਤੇ ਦੂਸਰੇ ਪਾਸੇ ਕੋਈ ਵਿਕਾਸ ਦੇ ਝੰਡੇ ਵੀ ਨਹੀਂ ਗੱਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਜਿਹੜੇ ਵਿਕਾਸ ਦੀ ਗੱਲ ਕਰਦੇ ਸੀ, ਜਿਹੜੀਆਂ ਇਹ ਗਲੀਆਂ, ਨਾਲੀਆਂ, ਖਾਲੀਆਂ ਅਤੇ ਸਿਵਿਆਂ ਦੀ ਗੱਲ ਕਰਦੇ ਸੀ, ਉੱਥੇ 1 ਰੁਪਈਆ ਵੀ ਨਹੀਂ ਲਾਇਆ। ਆ ਮੀਂਹ ਪਏ ਨੇ, ਬਾਰਿਸ਼ਾਂ ਹੋਈਆਂ ਨੇ ਤੇ ਪੰਜਾਬ ਸਰਕਾਰ ਨੇ ਜਿਹੜੇ 3.5 ਸਾਲਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਡਿਵੈਲਪਮੈਂਟ ਦੇ ਕੰਮ ਦੇ ਨਾਮ ਤੇ, ਵਿਕਾਸ ਦੇ ਕੰਮ ਦੇ ਨਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਧਾਇਕ ਅਤੇ ਮੰਤਰੀਆਂ ਵੱਲੋਂ ਡੀਂਗਾਂ ਮਾਰੀਆਂ ਜਾ ਰਹੀਆਂ ਸੀ, ਅਸੀਂ ਇਹ ਕਰਤਾ, ਅਸੀਂ ਉਹ ਕਰਤਾ, ਅਸੀਂ ਫਲਾਨਾ ਕਰਤਾ, ਅਸੀਂ ਢਿਮਕਾ ਕਰਤਾ। ਲੇਕਿਨ ਆ ਮੀਂਹਾਂ ਦੇ ਵਿੱਚ, ਜਿਹੜੀ ਬਾਰਿਸ਼ ਦੇ ਮੌਸਮ ਦੇ ਵਿੱਚ, ਸਾਉਣ ਦੇ ਮਹੀਨੇ ਵਿੱਚ ਉਹਨਾਂ ਦੀ ਪੋਲ ਖੁੱਲ੍ਹ ਗਈ। ਹੁਣ ਇੱਕ ਬੀਬੀ ਫਸ ਗਈ ਕਸੂਤੀ, ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕਾ, ਰੱਜ ਕੇ ਲਾਹ ਪਾ ਕੀਤੀ ਗਈ ਬੀਬੀਆਂ ਵੱਲੋਂ। ਭਾਜੜਾਂ ਪੈ ਗਈਆਂ ਵਿਧਾਇਕਾ ਦੀਆਂ ਵੀ ਭਾਈ ਹੁਣ ਮੈਂ ਕਰਾਂ ਤੇ ਕਰਾਂ ਕੀ, ਕਿਉਂਕਿ ਲੋਕ ਸਵਾਲ ਪੁੱਛਦੇ ਨੇ। ਜਿਹੜੀ ਪਿਰਤ, ਜਿਹੜੀ ਆਦਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਈ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਬੀਬੀਆਂ ਨੇ ਵੀ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ ਵਿਧਾਇਕਾਂ ਮੰਤਰੀਆਂ ਦੇ ਕੋਲੋਂ। ਤੇ ਇੱਧਰ ਨਰਿੰਦਰ ਕੌਰ ਭਰਾਜ ਕਸੂਤੀ ਫਸ ਗਈ। ਨਰਿੰਦਰ ਕੌਰ ਭਰਾਜ ਨੂੰ ਸਵਾਲਾਂ ਦੇ ਜਵਾਬ ਨਹੀਂ ਦੇਣ ਆਏ। ਜਦੋਂ ਬੀਬੀ ਨੇ ਰੱਜ ਕੇ ਲਾਹ ਪਾ ਕੀਤੀ, ਉਹਨੇ ਕੱਲਾ ਨਰਿੰਦਰ ਭਰਾਜ ਨੂੰ ਮਾੜਾ ਜਾਂ ਆਮ ਆਦਮੀ ਪਾਰਟੀ ਨੂੰ ਮਾੜਾ ਨਹੀਂ ਕਿਹਾ, ਉਹਨੇ ਵਿੱਚੇ ਲਪੇਟਿਆ ਕਾਂਗਰਸ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਭਾਰਤੀ ਜਨਤਾ ਪਾਰਟੀ ਨੂੰ। ਉਹਨਾਂ ਕਿਹਾ ਜਿਹੜੇ ਕੰਮ ਉਹਨਾਂ ਨੇ ਕੀਤੇ ਸੀ ਉਦੋਂ ਤੁਸੀਂ 72 ਕਰ ਦਿੱਤੇ, ਯਾਨੀ ਕਿ ਉਹ ਤਾਂ ਮਾੜਾ ਮੋਟਾ ਪੈਸਾ ਲਗਾ ਦਿੰਦੇ ਸੀ ਡਿਵੈਲਪਮੈਂਟ ਤੇ, ਲੇਕਿਨ ਤੁਹਾਡਾ ਤਾਂ ਜਮਾਂ ਹੀ ਸਰਿਆ ਪਿਆ ਹੈ। ਪਹਿਲਾਂ ਆਪਾਂ ਉਸ ਗੱਲਬਾਤ ਸੁਣਦੇ ਹਾਂ ਕਿਸ ਤਰ੍ਹਾਂ ਨਰਿੰਦਰ ਕੌਰ ਭਰਾਜ ਨੂੰ ਬੀਬੀ ਹੁਬ ਹੁਬ ਕੇ ਪੈ ਰਹੀ ਸੀ।
ਇਹ 3 ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ 10 ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ। ਤੁਸੀਂ 10 ਮਿੰਟ ਖੜ ਕੇ ਦੇਖੋ ਇੱਥੇ।
ਨਹੀਂ ਹੁੰਦਾ ਹੈਗਾ। ਇਹ ਵਾਅਦੇ ਨੇ ਤੁਹਾਡੇ, ਵਾਅਦੇ ਨੇ, ਝੂਠੇ ਵਾਅਦੇ। ਨਾ ਕੋਈ ਪਾਣੀ ਦੀ ਸੁਣਦਾ, ਨਾ ਕੋਈ
ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਅੱਜ? ਨਹੀਂ, ਅਸੀਂ ਇੱਥੇ ਪਏ ਹਾਂ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਨਾਲਾ ਕੱਢਣਾ?
ਆਪਣਾ ਨਗਰ ਕੌਂਸਲ ਵਾਲੇ।
ਸਾਡਾ ਬੁਰਾ ਹਾਲ ਹੈ, ਅਸੀਂ ਇੱਥੇ ਸਾਨੂੰ ਰਹਿਣਾ ਮੁਸ਼ਕਲ ਹੋਇਆ ਪਿਆ। ਨਹੀਂ ਜੀ ਨਹੀਂ, ਇਹ ਕੋਈ ਸਰਕਾਰ ਨਹੀਂ ਕਰਦੀ। ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ, ਸਭ ਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ ਆਈ, ਅਸੀਂ ਕਿਉਂ ਬਣਾਈ? ਅਸੀਂ ਕਿਉਂ ਬਣਾਈ ਤੀਜੀ ਸਰਕਾਰ?
ਕੋਈ ਨਾ।
ਨਹੀਂ, ਅੱਜ
ਇਹ ਬੀਬੀ ਸੱਚਮੁੱਚ ਕਹਿ ਰਹੀ ਹੈ ਕਿ ਤੀਜੀ ਸਰਕਾਰ ਆਈ, ਰਵਾਇਤੀ ਪਾਰਟੀਆਂ ਤੋਂ ਅਸੀਂ ਖਹਿੜਾ ਛੁਡਵਾਇਆ ਕਿ ਆਮ ਆਦਮੀ ਪਾਰਟੀ ਵਿਕਾਸ ਅਤੇ ਵਿਕਾਸ ਦੇ ਕੰਮ ਕਰੇਗੀ। ਉਹਨੇ ਕਿਹਾ, ਆਹ ਵਿਕਾਸ ਹੈ, ਤੁਸੀਂ ਆਪੋ ਆਪਣੀਆਂ ਜੇਬਾਂ ਭਰਨੀਆਂ ਜਾਣਦੇ ਹੋ, ਤੁਸੀਂ ਆਪੋ ਆਪਣੀਆਂ ਕੋਠੀਆਂ ਤੇ ਗੱਡੀਆਂ ਲੈਣੀਆਂ ਜਾਣਦੇ ਹੋ, ਲੇਕਿਨ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਪਤਾ ਨਹੀਂ। ਆ ਮੀਂਹ ਦੇ ਵਿੱਚ ਸੀਵਰੇਜ ਅਤੇ ਆ ਨਾਲਿਆਂ ਦਾ ਅਤੇ ਫਲਾਈਓਵਰਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਯਾਨੀ ਕਿ ਨਰਿੰਦਰ ਕੌਰ ਭਰਾਜ ਨੂੰ ਕੋਈ ਵੀ ਜਵਾਬ ਨਹੀਂ ਆਇਆ ਜਿਹੜੇ ਸਵਾਲ ਉਸ ਭੈਣ ਦੇ ਕੋਲੋਂ ਪੁੱਛੇ ਗਏ। ਧੰਨਵਾਦ।